ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ ਤੇ ਵੀਡੀਓ ਵੇਖਣ ਲਈ ਧੰਨਵਾਦ। ਅੱਜ ਤੁਹਾਨੂੰ ਸਕਾਰਫ ਬਣਾਉਣੇ ਜਿਹੜਾ ਅਸੀਂ ਬਣਾ ਕੇ ਤਿਆਰ ਕਰ ਲਿਆ। ਦੇਖੋ, ਇਹਦੇ ਕਰੋਸ਼ੀਆ ਲੱਗਣ ਵਾਲਾ ਰਹਿੰਦਾ। ਇਹ ਸਕਾਰਫ ਹੈ ਦੋ ਕਲਰ ਦੇ ਵਿੱਚ। ਦੇਖੋ, ਇੱਧਰ ਦੋਨਾਂ ਪਾਸੇ ਕਰੋਸ਼ੀਆ ਲੱਗਣ ਵਾਲਾ ਰਹਿੰਦਾ। ਇਹ ਗ੍ਰੀਨ ਕਲਰ ਤੇ ਨਾਭੀ ਕਲਰ ਦਾ। ਕਹਿੰਦੇ ਹਜੇ ਇਹਦੇ ਇੱਕ ਧਾਗੇ ਵੀ ਨਹੀਂ ਕੱਟੇ ਅਸੀਂ। ਉਲਟੇ ਪਾਸਿਓਂ ਇਸ ਤਰੀਕੇ ਦਾ, ਸਿੱਧੇ ਪਾਸਿਓਂ ਇਹ ਡਿਜ਼ਾਈਨ ਹੈ। ਦੇਖੋ, ਜੇ ਤੁਸੀਂ ਲੈਣਾ ਹੋਵੇ ਤਾਂ ਸਾਨੂੰ ਆਰਡਰ ਕਰ ਸਕਦੇ ਹੋ। ਜੇ ਬਣਵਾਉਣਾ ਹੋਵੇ ਹੋਰ ਕਲਰ 'ਚ ਤਾਂ ਬਣਵਾ ਵੀ ਸਕਦੇ ਹੋ। ਦੇਖੋ, ਬਹੁਤ ਹੀ ਪਿਆਰਾ ਤੇ ਬਹੁਤ ਹੀ ਸੋਹਣਾ। ਦੇਖੋ, ਤੇ ਐਡੀ ਇਹਦੀ ਚੌੜਾਈ ਹੈ। ਦੇਖੋ, ਤੇ ਐਡੀ ਇਹਦੀ ਲੰਬਾਈ ਹੈ। ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਘੰਟੀ ਬਟਨ ਜ਼ਰੂਰ ਦਬਾਇਓ ਤੇ ਸਾਥੋਂ ਸਕੀਵੀ, ਬਲਾਊਜ਼, ਸਵੈਟਰ, ਜੈਕਟ ਕੁਛ ਵੀ ਬਣਵਾਉਣਾ ਬਣਵਾ ਸਕਦੇ ਹੋ। ਸਾਨੂੰ ਆਰਡਰ ਕਰ ਸਕਦੇ ਹੋ WhatsApp 'ਤੇ, ਤੇ ਸੂਟ ਪੇਂਟ ਕਰਵਾਉਣੇ ਹੋਣ ਉਹ ਵੀ ਕਰਵਾ ਸਕਦੇ ਹੋ। ਹੁਣ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣੀ, ਬਲਾਊਜ਼ ਦਿਖਾਉਣੇ ਅਸੀਂ ਤੁਹਾਨੂੰ। ਲਓ ਜੀ, ਬਲਾਊਜ਼ ਵਿਖਾਉਂਦੇ ਹਾਂ ਪੀਲੇ ਕਲਰ ਦਾ ਪੱਛਮ ਦਾ ਤੇ ਇਹਦਾ ਬਾਰਡਰ 5 ਇੰਚ ਦਾ। ਦੇਖੋ, ਇਹ ਮੀਡੀਅਮ ਸਾਈਜ਼ ਦਾ ਹੈਗਾ ਤੇ ਇਹ ਫਿੱਕਾ ਕਲਰ ਆਉਂਦਾ, ਥੋੜ੍ਹਾ ਜਿਹਾ ਗੂੜਾ ਕਲਰ ਹੈ ਇੱਦੋਂ। ਤੇ ਕਰੋਸ਼ੀਆ ਇਸ ਤਰ੍ਹਾਂ ਦਾ ਲੱਗਿਆ। ਦੇਖੋ, ਤੇ ਮੋਢਿਆਂ 'ਤੇ ਵੀ ਕਰੋਸ਼ੀਆ ਲੱਗਿਆ ਹੋਇਆ। ਜੇ ਵੀ ਤੁਸੀਂ ਲੈਣਾ ਹੋਵੇ ਤਾਂ ਸਾਥੋਂ ਲੈ ਸਕਦੇ ਹੋ। ਦੋਨਾਂ ਪਾਸੇ ਇੱਕੋ ਜਿਹਾ। ਦੇਖੋ, ਕਿਸੇ ਪਾਸਿਓਂ ਪਾ ਸਕਦੇ। ਬੁਣਤੀ ਦੇਖੋ ਤੁਸੀਂ, ਬੁਣਤੀ ਪਾਈ ਹੋਈ ਹੈ ਜਾਂ ਜਾਲੀ ਵਾਲੀ ਹੈ ਨਾ। ਬੁਣਤੀ ਬਹੁਤ ਸੋਹਣੀ ਹੈ ਤੇ ਪੋਲਾ ਪੋਲਾ ਹੈ।
ਇਹ ਦੋ ਬਣਾਏ ਅਸੀਂ, ਇੱਕ ਬਲਾਊਜ, ਇੱਕ ਇਹ ਸਕਾਫ। ਸਕਾਫ ਦੇ ਇਹ ਲਾਉਣ ਵਾਲੀ ਆ ਇੱਥੇ ਥੋੜ੍ਹੀ ਜਿਹੀ ਕਰੋਸ਼ੀਏ ਨਾਲ, ਕਿਨਾਰੀ ਜਿਹੀ ਬਣਾਉਣ ਵਾਲੀ ਹੈ ਕਰੋਸ਼ੀਏ ਨਾਲ ਦੋਨੋਂ ਪਾਸੇ ਇੱਥੋਂ ਲੈ ਕੇ, ਅਤੇ ਇਸ ਕਲਰ ਦੀ ਬਣੂਗੀ ਨਾਭੀ ਦੀ। ਅਤੇ ਦੋ ਚੀਜ਼ਾਂ ਸਾਡੇ ਕੋਲ। ਜੇ ਤੁਸੀਂ ਇਹੋ ਜਿਹਾ ਵੀ ਬਣਵਾਉਣਾ ਹੋਵੇ ਹੋਰ ਕਲਰ 'ਚ, ਸਾਨੂੰ ਆਰਡਰ ਕਰ ਸਕਦੇ ਹੋ। ਵੀ ਹੋਰ ਕਲਰ 'ਚ ਬਣਵਾਉਣਾ ਹੋਵੇ, ਆਰਡਰ ਕਰ ਸਕਦੇ ਹੋ। ਅਤੇ ਸੂਟ ਪੇਂਟ ਕਰਵਾਉਣੇ ਹੋਣ ਅਤੇ ਦੁਪੱਟੇ ਪੇਂਟ ਕਰਵਾਉਣੇ ਹੋਣ, ਸਕੀਵੀ ਜੈਕਟ, ਜਰਾਬਾਂ, ਜੂੜੇ ਵਾਲੀ ਟੋਪੀ, ਕੁਛ ਵੀ ਬਣਵਾਉਣਾ ਹੋਵੇ, ਸਾਨੂੰ ਆਰਡਰ ਕਰ ਸਕਦੇ ਹੋ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਨੂੰ ਵੱਧ ਤੋਂ ਵੱਧ ਆਰਡਰ ਕਰੋ, ਤੁਹਾਨੂੰ ਵਧੀਆ ਚੀਜ਼ ਮਿਲੂਗੀ। ਇੱਕ ਵਾਰੀ ਆਰਡਰ ਕਰਕੇ ਦੇਖੋ, ਸੂਟ ਪੇਂਟ ਕਰਵਾਓ, ਵਧੀਆ ਪੇਂਟ ਕਰਕੇ ਦੇਵਾਂਗੇ ਕਿਸੇ ਵੀ ਕੱਪੜੇ 'ਚ, ਕਿਸੇ ਵੀ। ਤੁਸੀਂ ਆਪ ਕੱਪੜਾ ਭੇਜ ਕੇ ਸਾਨੂੰ ਪਾਰਸਲ ਰਾਹੀਂ ਅਤੇ ਪੇਂਟ ਕਰਵਾ ਸਕਦੇ ਹੋ। ਜੇ ਤੁਸੀਂ ਆਪਦੇ ਕੋਲੋਂ ਕੱਪੜੇ ਨਾਲ ਵੀ ਪੇਂਟ ਕਰਵਾਉਣਾ ਤਾਂ ਕਰਵਾ ਸਕਦੇ ਹੋ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਡੀਓ ਪਸੰਦ ਆਵੇ, ਲਾਈਕ ਅਤੇ ਸ਼ੇਅਰ ਕਰਨਾ।